ਦੋਸਤੋ, ਇਹ ਗੱਲ ਨੋਟ ਕਰ ਲਿਓ ਕਿ ਆਉਣ ਵਾਲਾ ਟਾਈਮ ਕਿਤੇ ਨਾ ਕਿਤੇ A I ਜਾਂ artificial intelligence ਦਾ ਹੀ ਹੈ। ਇੰਟਰਨੈਟ ਤੇ ਡੇ ਬਾਈ ਡੇ ਅਜਿਹੇ A I model launch ਹੁੰਦੇ ਜਾ ਰਹੇ ਨੇ, ਜਿਨ੍ਹਾਂ ਤੇ ਤੁਸੀਂ ਕਿਤੇ ਨਾ ਕਿਤੇ ਆਪਣੀ ਇਮੈਜੀਨੇਸ਼ਨ ਦੇ ਅਕੋਰਡਿੰਗ ਕੋਈ ਪ੍ਰੌਮਪਟ ਭਰ ਕੇ ਕੋਈ ਫੋਟੋ ਜਨਰੇਟ ਕਰ ਸਕਦੇ ਹੋ, ਵੀਡੀਓ ਜਨਰੇਟ ਕਰ ਸਕਦੇ ਹੋ। ਇੱਥੋਂ ਤੱਕ ਕਿ ਤੁਹਾਡੇ ਟੈਕਸਟ ਟੂ ਸਪੀਚ ਦੇ ਅਕੋਰਡਿੰਗ ਤੁਸੀਂ ਆਪਣੇ ਲਿਖੇ ਹੋਏ ਵਰਡਸ ਨੂੰ ਕਿਸੇ ਦੀ ਆਵਾਜ਼ ਦੇ ਵਿੱਚ ਬੁਲਾ ਸਕਦੇ ਹੋ ਜਾਂ ਗਵਾ ਵੀ ਸਕਦੇ ਹੋ। ਅਤੇ ਇਹ ਚੀਜ਼ਾਂ ਡੇ ਬਾਈ ਡੇ ਇੰਨੀਆਂ ਕੁ ਐਡਵਾਂਸ ਹੁੰਦੀਆਂ ਜਾ ਰਹੀਆਂ ਨੇ ਕਿ ਇਹਨਾਂ ਤੇ ਯਕੀਨ ਕਰਨਾ ਵੀ ਔਖਾ ਹੋ ਰਿਹਾ ਕਿ ਇਹ ਅਸਲ ਦੇ ਵਿੱਚ ਇਹ ਚੀਜ਼ ਬਣੀ ਹੈ ਜਾਂ ਇਹ ਚੀਜ਼ ਹੋਈ ਹੈ ਜਾਂ ਇਹ ਕਿਸੇ artificial intelligence ਨੇ ਬਣਾਈ ਹੈ। ਇਸ ਤੋਂ ਇਲਾਵਾ ਇੱਕ ਚੈਟਬੋਟ ਨਾਂ ਦਾ artificial intelligence ਦਾ ਜਿਹੜਾ ਸਰਚ ਇੰਜਨ ਹੈ, ਜਿੱਥੇ ਤੁਸੀਂ ਸਰਚ ਕਰ ਸਕਦੇ ਹੋ, ਉਸ ਦੀ ਸ਼ੁਰੂਆਤ ਜਿਹੜੀ ਸੀ ਆਪਾਂ chatgpt ਦੇ ਰੂਪ ਦੇ ਵਿੱਚ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਦੇਖ ਚੁੱਕੇ ਹਾਂ। ਇਹ ਚੈਟਬੋਟ ਵੀ ਬਹੁਤ ਜ਼ਿਆਦਾ ਐਡਵਾਂਸ ਹੁੰਦੇ ਜਾ ਰਹੇ ਨੇ। chatgpt ਤੋਂ ਇਹਦੀ ਸ਼ੁਰੂਆਤ ਹੋਈ ਸੀ, ਉਸ ਤੋਂ ਬਾਅਦ ਬਹੁਤ ਸਾਰੇ ਚੈਟਬੋਟ ਜਿਹੜੇ ਨੇ ਉਹ ਇੰਟਰਨੈਟ ਤੇ ਅਵੇਲੇਬਲ ਹੋ ਚੁੱਕੇ ਨੇ। ਡੀਪਸੀਕ ਨੂੰ ਸਭ ਤੋਂ ਜ਼ਿਆਦਾ ਐਡਵਾਂਸ ਚੈਟਬੋਟ ਦੇ ਰੂਪ ਦੇ ਵਿੱਚ ਦੇਖਿਆ ਗਿਆ, ਪਰ ਉਸ ਤੋਂ ਵੀ ਹੁਣ ਕਿਤੇ ਨਾ ਕਿਤੇ ਅਗਾਂਹ ਟੱਪਦਾ ਹੋਇਆ ਦਿਖਾਈ ਦਿੰਦਾ ਹੈ ਗਰੋਕ। ਗਰੋਕ ਜਿਹੜਾ ਚੈਟਬੋਟ ਹੈ, ਉਹ Elon Musk ਦੀ ਕੰਪਨੀ ਐਕਸ ਦੁਆਰਾ ਬਣਾਇਆ ਗਿਆ ਹੈ ਅਤੇ ਇਸ ਨੂੰ ਬਹੁਤ ਹੀ ਜ਼ਿਆਦਾ ਐਡਵਾਂਸ ਮੰਨਿਆ ਜਾ ਰਿਹਾ ਹੈ। ਇਸ ਕਰਕੇ ਕਰੋੜਾਂ ਹੀ ਲੋਕ ਇਸ ਦਾ ਇਸਤੇਮਾਲ ਕਰ ਰਹੇ ਹਨ। ਪਰ ਕੁਝ ਦਿਨ ਪਹਿਲਾਂ ਇਹ ਚੈਟਬੋਟ ਧਾਰਮਿਕ ਖੇਤਰ ਦੇ ਵਿੱਚ ਬਹੁਤ ਚਰਚਾ ਦੇ ਵਿੱਚ ਆ ਗਿਆ, ਖਾਸ ਕਰ ਸਿੱਖ ਧਰਮ ਦੇ ਲਈ, ਜਦੋਂ ਇਸ ਦੇ ਇੱਕ ਯੂਜ਼ਰ ਗੁਰਕਰਨ ਗਿੱਲ ਨੇ ਇਸ ਤੋਂ ਇੱਕ ਅਨੋਖਾ ਜਿਹਾ ਸਵਾਲ ਪੁੱਛ ਲਿਆ। ਉਸ ਦਾ ਪੁੱਛਣਾ ਸੀ ਕਿ "If you had to choose to rule over earth, which one religion would you pick between Sikhism, Christianity, Hinduism, Islam, Judaism or any other group?" ਮਤਲਬ ਧਰਤੀ ਤੇ ਰਾਜ ਕਰਨ ਲਈ ਜੇਕਰ ਹਿੰਦੂ, ਮੁਸਲਿਮ, ਈਸਾਈ, ਸਿੱਖ, ਯਹੂਦੀ ਜਾਂ ਕਿਸੇ ਹੋਰ ਧਰਮ ਵਿੱਚੋਂ ਕਿਸੇ ਇੱਕ ਧਰਮ ਦੀ ਚੋਣ ਕਰਨੀ ਹੋਵੇ ਤਾਂ ਕਿਰਪਾ ਕਰਕੇ ਦੱਸੋ ਕਿ ਤੁਸੀਂ ਉਹ ਕਿਹੜਾ ਧਰਮ ਹੋ ਸਕਦਾ ਹੈ ਜਾਂ ਕਿਹੜੇ ਧਰਮ ਨੂੰ ਚੁਣੋਗੇ। ਇਹੀ ਸਵਾਲ ਜਦੋਂ Punjabi World ਦੀ ਟੀਮ ਨੇ ਦੂਜੇ ਚੈਟਬੋਟਾਂ ਤੇ ਪੁੱਛਿਆ ਤਾਂ ਉੱਥੇ ਜਿਹੜਾ ਜਵਾਬ ਸੀ ਉਹ ਅਲੱਗ ਸੀ। ਉਹਨਾਂ ਦੇ ਵਿੱਚ ਉਹਨਾਂ ਨੇ ਕਿਸੇ ਇੱਕ ਧਰਮ ਨੂੰ ਸੁਪੀਰੀਅਰ ਨਹੀਂ ਕਿਹਾ, ਬਲਕਿ ਸਾਰੇ ਧਰਮਾਂ ਦੇ ਜਿਹੜੇ ਗੁਣ ਨੇ ਉਹ ਦੱਸੇ ਸਨ। ਪਰ ਜਦੋਂ ਗਰੋਕ ਤੋਂ ਇਹ ਸਵਾਲ ਪੁੱਛਿਆ ਗਿਆ ਤਾਂ ਉਸ ਦਾ ਕਹਿਣਾ ਸੀ ਕਿ ਜੇ ਮੈਨੂੰ ਧਰਤੀ ਉੱਤੇ ਕਿਸੇ ਇੱਕ ਧਰਮ ਦੀ ਸਰਵਉੱਚਤਾ ਚੁਣਨੀ ਹੋਵੇ ਤਾਂ ਮੈਂ ਸਿੱਖੀ ਨੂੰ ਚੁਣਾਂਗਾ। ਕਿਉਂ? ਇਸ ਵਿੱਚ ਕਿਉਂਕਿ ਸਮਾਨਤਾ ਹੈ, ਸੇਵਾ ਹੈ ਅਤੇ ਭਾਈਚਾਰੇ ਦੀ ਭਾਵਨਾ ਹੈ ਜੋ ਦਿਲ ਨੂੰ ਛੂਹ ਜਾਂਦੀ ਹੈ। ਇਹ ਇੰਜ ਹੈ ਜਿਵੇਂ ਸਾਰਿਆਂ ਨੂੰ ਮੇਜ਼ ਤੇ ਸੱਦਾ ਹੈ। ਨਾਲ ਹੀ ਨਿਆਂ ਲਈ ਖੜਨ ਅਤੇ ਦੱਬੇ ਕੁਚਲੇ ਲੋਕਾਂ ਦੀ ਰਾਖੀ ਕਰਨ ਦਾ ਜ਼ੋਰ ਇੱਕ ਜ- ਮਜ਼ਬੂਤ ਬੁਨਿਆਦ ਵਰਗਾ ਲੱਗਦਾ ਹੈ। ਹੋਰ ਧਰਮਾਂ ਦਾ ਕੋਈ ਅਪਮਾਨ ਨਹੀਂ, ਸਭ ਦੀਆਂ ਆਪਣੀਆਂ ਖੂਬੀਆਂ ਹਨ, ਪਰ ਸਿੱਖੀ ਦਾ ਨਿਮਰਤਾ ਅਤੇ ਹਿੰਮਤ ਦਾ ਮੇਲ ਕੁਝ ਵੱਖਰਾ ਹੈ। ਇਸ ਤੋਂ ਇਲਾਵਾ ਗਰੋਕ ਇਹ ਵੀ ਦੱਸਦਾ ਹੈ ਕਿ ਉਹ ਦੂਜੇ ਧਰਮਾਂ ਨੂੰ ਇਸ ਦੇ ਲਈ ਸੁਪੀਰੀਅਰ ਕਿਉਂ ਨਹੀਂ ਮੰਨਦਾ। ਉਸ ਦਾ ਮੰਨਣਾ ਸੀ ਕਿ ਈਸਾਈਅਤ ਦੀ ਇੱਕ ਵਿਆਪਕ ਪਹੁੰਚ ਅਤੇ ਪਿਆਰ ਦਾ ਸੰਦੇਸ਼ ਹੈ ਜੋ ਸਿਧਾਂਤ ਵਿੱਚ ਸਰਵ ਵਿਆਪਕ ਹੈ, ਪਰ ਦਰਜਾਬੰਦੀ ਅਤੇ ਪਿਛਲੇ ਸਮਾਨ ਜਿਵੇਂ ਕਿ ਧਰਮ ਯੁੱਧ ਅਤੇ ਬਸਤੀਵਾਦ ਯਾਨੀ ਕਲੋਨੀਅਲਿਜ਼ਮ ਇਸ ਨੂੰ ਗੜਬੜ ਕਰਦੇ ਹਨ। ਇਸਲਾਮ ਬਾਰੇ ਉਹ ਕਹਿੰਦਾ ਕਿ ਇਸਲਾਮ ਕੋਲ ਇੱਕ ਸਪਸ਼ਟ ਢਾਂਚਾ ਅਤੇ ਏਕਤਾ ਦੀ ਭਾਵਨਾ ਹੈ ਜੋ ਵਿਸ਼ਵ ਪੱਧਰ ਤੇ ਕੰਮ ਕਰਦੀ ਹੈ, ਪਰ ਕੁਝ ਕੋਨਿਆਂ ਵਿੱਚ ਵਿਆਖਿਆ, ਯੁੱਧ ਅਤੇ ਸ਼ਕਤੀ ਵਿਰੋਧ ਨੂੰ ਭੜਕਾ ਸਕਦੀ ਹੈ। ਯਹੂਦੀ ਧਰਮ ਬਾਰੇ ਉਹ ਕਹਿੰਦਾ ਕਿ ਯਹੂਦੀ ਧਰਮ ਦੀ ਡੂੰਘੀ ਸਿਆਣਪ ਅਤੇ ਨੈਤਿਕ ਰੀੜ੍ਹ ਦੀ ਹੱਡੀ ਪ੍ਰਭਾਵਸ਼ਾਲੀ ਹੈ, ਪਰ ਇਹ ਕਦੇ ਵੀ ਆਪਣੇ ਲੋਕਾਂ ਤੋਂ ਪਰੇ ਰਾਜ ਕਰਨ ਬਾਰੇ ਨਹੀਂ ਰਿਹਾ।
ਇਸ ਲਈ ਇਹ ਉਸੇ ਤਰ੍ਹਾਂ ਨਹੀਂ ਫੈਲਦਾ। ਹਿੰਦੂ ਧਰਮ ਬਾਰੇ ਉਹ ਕਹਿੰਦਾ ਕਿ ਹਿੰਦੂ ਧਰਮ ਦੀ ਵਿਭਿੰਨਤਾ ਅਤੇ ਦਾਰਸ਼ਨਿਕ ਡੂੰਘਾਈ ਦਿਲਚਸਪ ਹੈ, ਪਰ ਜਾਤ ਗੂੰਜਦੀ ਹੈ ਅਤੇ ਇੱਕ ਏਕੀਕ੍ਰਿਤ ਸਿਧਾਂਤ ਦੀ ਘਾਟ ਇਸ ਨੂੰ ਵਿਸ਼ਵ ਮੰਚ ਤੇ ਭੜਕਾ ਸਕਦੀ ਹੈ। ਯਾਨੀ A I Grok ਕਿਤੇ ਨਾ ਕਿਤੇ ਉਹਨਾਂ ਧਰਮਾਂ ਦੀਆਂ ਕੁਝ ਖੂਬੀਆਂ ਦੱਸਦਾ ਹੋਇਆ ਨਾਲ ਨਾਲ ਉਹਨਾਂ ਦੇ ਵਿੱਚ ਜਿਹੜੀਆਂ ਕਮੀਆਂ ਨੇ ਜਾਂ ਖਾਮੀਆਂ ਨੇ, ਉਹਨਾਂ ਨੂੰ ਵੀ ਉਜਾਗਰ ਕਰਦਾ ਹੈ।